ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸਾਰਗ ਮਹੱਲਾ ਪੰਜਵਾ ਦੁਪਦੇ ਘਰ ਚੌਥਾ।
ਹਾਂ, ਦੋ ਪਦੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੋਹਨ ਘਰ ਆਵਹੁ ਕਰਹੁ ਜੋ ਦਰੀਆ।
ਮੋਹਨ ਘਰ ਆਵਹੁ ਕਰੋ ਜੋ ਦਰਿਆ।
ਮਾਨ ਕਰੋ ਅਭਿਮਾਨੈ ਬੋਲੋ।
ਅਭਿਮਾਨੈ ਬੋਲੋ।
ਭੂਲ ਚੂਕ ਤੇਰੀ ਪ੍ਰਾਚਿਰਿਆ। ਰਹਾਉ। ਨਿਕਟ ਸੁਨੋ ਅਰ ਪੇਖਿਓ ਨਾਹੀ।
ਪੇਖਿਓ ਨਹੀਂ, ਪੇਖੋ ਨਾਹੀ।
ਪੇਖੋ ਅਰ ਪੇਖੋ ਨਾਹੀ।
ਨਿਕਟ ਸੁਨਾਓ ਅਰ ਪੇਖੋ ਨਾਹੀ।
ਭਰਮ ਭਰਮ ਦੁਖ ਭਰੀਆ। ਹੋਇ ਕਿਰਪਾਲ ਗੁਰ ਲਾਹੇ ਪਾਰਦੋ।
ਹੋਏ ਕਿਰਪਾਲ ਗੁਰ ਲਾਹੇ ਪਾਰ ਦੋ। ਗੁਰ ਲਾਹੇ ਨਹੀਂ ਕਹਿਣਾ, ਹੋਏ ਕਿਰਪਾਲ ਗੁਰ ਲਾਹੇ ਪਾਰ ਦੋ।
ਹੋਇ ਕਿਰਪਾਲ ਗੁਰ ਲਾਹੇ ਪਾਰਦੋ, ਮਿਲੋ ਲਾਲ ਮਨ ਹਰੀਆ।
ਲਾਲ ਮਨ ਨਹੀਂ ਕਹਿਣਾ, ਮਿਲੋ ਲਾਲ ਮਨ ਹਰੀਆ।
ਮਨ ਹਰੀਆ। ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ।
ਏਕ ਨਿਮਖ ਜੇ ਬਿਸਰੈ ਸੁਆਮੀ, ਇੱਥੇ ਵਿਸਰਾਮ, ਜਾਨੋ ਕੋਟ ਦਿਨਸ ਲੱਖ ਬਰੀਆ।
ਏਕ ਨਿਮਖ ਜੇ ਬਿਸਰੈ ਸੁਆਮੀ, ਜਾਨੋ ਕੋਟ ਦਿਨਸ ਲੱਖ ਬਰੀਆ। ਸਾਧ ਸੰਗਤ ਕੀ ਭੀਰ ਜੋ ਪਾਈ, ਤਉ ਨਾਨਕ ਹਰ ਸੰਗ ਮਿਰਿਆ।
ਸਰਗ ਮਹੱਲਾ ਪੰਜਵਾ। ਅਬ ਕਿਆ ਸੋਚੋ ਸੋਚ ਵਿਸਾਰੀ, ਕਰਨਾ ਸਾ ਸੋਈ ਕਰ ਰਹਿਆ, ਦੇਹ ਨਾਉ ਬਲਿਹਾਰੀ। ਰਹਾਉ। ਚਹੁ ਦਿਸ ਫੂਲ ਰਹੀ ਵਿਖਿਆ ਬਿਖ, ਗੁਰ ਮੰਤਰ ਮੂਖ ਗਰੁੜਾਰੀ। ਗੁਰ ਮੰਤਰ ਮੂਖ ਗਰੁੜਾਰੀ।
ਚਹੁ ਦਿਸ ਫੂਲ ਰਹੀ ਵਿਖਿਆ ਵਿਖ, ਇੱਥੇ ਵਿਸਰਾਮ।
ਗਰੁੜਾਰੀ ਗਰੁੜਾਰੀ
ਗੁਰ ਮੰਤਰ ਮੂਖ ਗਰੁੜਾਰੀ, ਗਰੁੜਾਰੀ।
ਇਕੱਠੇ।
ਹਾਂਜੀ, ਇਕੱਠੇ ਹੀ ਪਾਠ ਹੈ।
ਚਹੁ ਦਿਸ ਫੂਲ ਰਹੀ ਵਿਖਿਆ ਬਿਖ, ਗੁਰ ਮੰਤਰ ਮੂਖ ਗਰੁੜਾਰੀ।
ਗਰੁੜਾਰੀ।
ਹਾਥ ਦੇ ਰਾਖਿਓ ਕਰ ਆਪਣਾ, ਜੋ ਜਲ ਕਮਲਾ ਅਲਪਾਰੀ।
ਹਾਥ ਦੇ ਰਾਖਿਓ ਕਰ ਆਪਣਾ, ਇੱਥੇ ਵਿਸਰਾਮ। ਜਿਉ ਜਲ ਕਮਲਾ ਅਲਪਾਰੀ।
ਹਉ ਨਾਹੀ ਕਿਛ ਮੈਂ ਕਿਆ ਹੋਸਾ।
ਹੋ ਨਾਹੀ ਕਿਛ ਮੈਂ ਕਿਆ ਹੋਸਾ।
ਹਉ ਨਾਹੀ ਕਿਛ ਮੈਂ ਕਿਆ ਹੋਸਾ, ਸਭ ਤੁਮ ਹੀ ਕਾਲ ਧਾਰੀ। ਨਾਨਕ ਭਾਗ ਪਰਿਓ ਹਰ ਪਾਛੈ,
ਹਾਂ, ਨਾਨਕ ਭਾਗ ਨਹੀਂ ਕਹਿਣਾ, ਨਾਨਕ ਪਾਤੇ ਯਮਕ ਲਾ ਕੇ ਬੋਲਣਾ। ਨਾਨਕ ਭਾਗ ਪਰਿਓ ਹਰ ਪਾਛੈ।
ਰਾਖ ਸੰਤ ਸਦਕਾਰੀ।
ਰਾਖ ਸੰਤ ਸਦਕਾਰੀ।
ਸਾਰਗ ਮਹੱਲਾ ਪੰਜਵਾ। ਅਬ ਮੋਹ ਸਰਬ ਉਪਾਵ ਬਿਰਕਾਤੇ।
ਬਰਕਾਤੇ, ਥੋੜਾ ਜਿਹਾ ਕਸ ਕੇ ਬੋਲਣਾ ਹੈ, ਬਰਕਤ। ਅਬ ਮੋਹੇ ਸਰਬ ਉਪਾਵ ਬਿਰਕਾਤੇ।
ਬਰਕਾਤੇ ਬਰਕਾਤੇ
ਅਬ ਮੋਹ ਸਰਬ ਉਪਾਵ ਬਿਰਕਾਤੇ।
ਬਿਰਕਾਤੇ ਨਹੀਂ, ਬਰਕਾਤੇ, ਜਿਵੇਂ ਬਰਕਤ ਨਹੀਂ ਆਉਂਦਾ ਜਾਪ ਸਾਹਿਬ ਦੇ ਵਿੱਚ,
ਬਰਕਾ ਬਰਕਾਤੇ
ਬ੍ਰਕਾਤੇ।
ਜਾਪ ਸਾਹਿਬ ਵਿੱਚ ਵੀ ਆਉਂਦਾ ਬਰਕਤ ਹੈ, ਬਰਕਾਤੇ।
ਬਰਕਾ ਬਰਕਾਤੇ।
ਕਰਨ ਕਾਰਨ ਸਮਰੱਥ ਸੁਆਮੀ, ਹਰ ਏਕੁਸ ਤੇ ਮੇਰੀ ਗਾਤੇ। ਰਹਾਉ। ਦੇਖੇ ਨਾਨਾ ਰੂਪ ਬਹੁ ਰੰਗਾ,
ਦੇਖੇ ਨਾਨਾ ਰੂਪ ਬਹੁ ਰੰਗਾ।
ਆਨ ਨਾਹੀ ਤੁਮ ਭਾਤੇ। ਦੇਹ ਆਧਾਰ ਸਰਬ ਕਉ ਠਾਕੁਰ, ਜੀ ਪ੍ਰਾਨ ਸੁਖ ਦਾਤੇ। ਭ੍ਰਮ ਤਉ ਭ੍ਰਮ ਤਉ ਹਾਰ ਜੋ ਪਰਿਓ, ਤਉ ਗੁਰ ਮਿਲ ਚਰਨ ਪਰਾਤੇ। ਕਹੋ ਨਾਨਕ ਮੈਂ ਸਰਬ ਸੁਖ ਪਾਇਆ, ਇਹ ਸੂਖ ਬਿਹਾਨੀ ਰਾਤੇ।
ਸਾਰਗ ਮਹੱਲਾ ਪੰਜਵਾ। ਅਬ ਮੋਹਿ ਲਬ ਦੇਉ ਹੈ ਹਰ ਟੇਕਾ। ਅਬ ਮੋਹਿ, ਇੱਥੇ ਵਿਸਰਾਮ, ਲਬ ਦੇਉ ਹੈ ਹਰ ਟੇਕਾ। ਗੁਰ ਦਇਆਲ ਭਏ ਸੁਖਦਾਈ, ਅੰਧਲੇ ਮਾਣਿਕ ਦੇਖਾ।
ਬੁਲਾਵਾ ਨਾ ਕਿ ਲਾਵਾਂ?
ਇਹ ਅੰਧਲੇ ਪਾਠ ਹੀ ਸੁੱਧ ਹੈ ਦਲਾਵਾਂ ਨਾਲ, ਕਿਤੇ ਅੰਧਲੇ ਲਾਂ ਨਾਲ ਵੀ ਆਇਆ, ਅੰਧਲੇ ਠੀਕ ਹੈ। ਅੰਧਲੇ ਮਾਣਿਕ ਦੇਖਾ। ਰਹਾਉ। ਕਾਟੇ ਅਗਿਆਨ ਤਿਮਰ ਨਿਰਮਲੀਆ, ਬੁੱਧ ਵਿਗਾਸ ਵਿਵੇਕਾ। ਤਿਮਰ ਨਿਰਮਲੀਆ ਨਹੀਂ ਕਹਿਣਾ, ਕਾਟੇ ਅਗਿਆਨ ਤਿਮਰ, ਇੱਥੇ ਠਮਕ, ਨਿਰਮਲੀਆ ਪਦ ਤੇ ਵਿਸਰਾਮ ਹੈ। ਬੁੱਧ ਵਿਗਾਸ ਵਿਵੇਕਾ। ਜਿਉ ਜਲ ਤਰੰਗ ਫੇਨ ਜਲ ਹੋਈ ਹੈ, ਸੇਵਕ ਠਾਕੁਰ ਭਏ ਏਕਾ। ਜਹ ਤੇ ਉਠਿਓ ਤਹ ਹੀ ਆਇਓ, ਸਭ ਹੀ ਏਕੈ ਏਕਾ। ਨਾਨਕ ਦ੍ਰਿਸ਼ਟ ਆਇਓ ਸਰਬ ਠਾਈ, ਪ੍ਰਾਣਪਤੀ ਹਰ ਸਮਕਾ।
ਸਾਰਗ ਮਹੱਲਾ ਪੰਜਵਾ। ਮੇਰਾ ਮਨ ਏਕੈ ਹੀ ਪ੍ਰਿਆ ਮੰਗੈ।
ਮੇਰਾ ਮਨ ਏਕੈ ਹੀ ਪ੍ਰਿਯ ਮੰਗੈ, ਮਨ ਤੇ ਵਿਸਰਾਮ ਹੈ।
ਪੇਖ ਆਇਓ ਸਰਬ ਥਾਨ ਦੇਸ, ਪ੍ਰਿਆ ਰੋਮ ਨ ਸੰਸਰ ਲਾਗੈ।
ਉਹ ਪ੍ਰਿਆ ਬੋਲ ਜੰਨਾ, ਐੜ ਕੰਨਾ ਲਾ ਜੰਨਾ। ਪ੍ਰ ਪੇਖ ਆਇਓ ਸਰਬ ਥਾਨ ਦੇਸ, ਇੱਥੇ ਵਿਸਰਾਮ। ਪ੍ਰ ਰੋਮ ਨਾ ਸੰਸਰ ਲਾਗੈ।
ਰਹਾਉ। ਮੈਂ ਨੀਰੇ ਅਨਕ ਭੋਜਨ ਬਹੁ ਬਿੰਜਨ, ਤੇਨ ਸਿਉ ਦ੍ਰਿਸ਼ਟ ਨ ਕਰੈ ਰੁਚਾਂਗੈ।
ਹਰ ਰਸ ਚਾਹੈ।
ਹਾਂਜੀ, ਮੈਂ ਨੀਰੇ ਅਨਿਕ ਭੋਜਨ ਬਹੁ ਬਿੰਜਨ, ਇੱਥੇ ਵਿਸਰਾਮ। ਤੇਨ ਸਿਓ ਦ੍ਰਿਸ਼ਟ ਨਾ ਕਰੈ ਰੁਚੰਗੈ।
ਹਰ ਰਸ ਚਾਹੈ ਪ੍ਰਿਯ ਪ੍ਰਿਯ ਮੁਖ ਟੇਰੈ, ਜੋ ਅਲ ਕਮਲਾ ਲੋਭਾਂਗੈ।
ਹਾਂ, ਇਹ ਹਰ ਰਸ ਚਾਹੈ, ਇੱਥੇ ਠਮਕ, ਪ੍ਰਿ ਪ੍ਰਿ ਮੁਖ ਟੇਰੈ, ਇੱਥੇ ਵਿਸਰਾਮ। ਜਿਉ ਆਲ, ਇੱਥੇ ਠਮਕ, ਕਮਲਾ ਲੋਭਾਂਗੈ।
ਗੁਣ ਨਿਧਾਨ ਮਨ ਮੋਹਨ ਲਾਲਨ ਸੁਖਦਾਈ ਸਰਬੰਗੈ। ਗੁਰ ਨਾਨਕ ਪ੍ਰਭ ਪਾਹੇ ਪਠਾਇਓ, ਮਿਲੋ ਸਖਾ ਗਲ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।